ਦੋਸਤੋ, ਇੱਕ ਬੜਾ ਹਰ ਇੱਕ ਦੇ ਮਨ ਦੇ ਵਿੱਚ ਇਹ ਸਵਾਲ ਹੁੰਦਾ ਹੈਗਾ ਵੀ ਜਦੋਂ ਕੋਈ ਬਲੈਕ ਆਊਟ ਹੁੰਦਾ ਹੈਗਾ, Red Alert ਦੱਸਿਆ ਜਾਂਦਾ ਹੈਗਾ ਪ੍ਰਸ਼ਾਸਨ ਵੱਲੋਂ, ਤਾਂ ਲੋਕਾਂ ਨੂੰ ਚਿੰਤਾ ਹੋ ਜਾਂਦੀ ਹੈ ਵੀ ਸ਼ਾਇਦ ਕੋਈ ਹਮਲਾ ਹੋਇਆ ਹੈਗਾ, ਕਿੱਥੇ ਡਿੱਗੀ ਹੈ ਮਿਜ਼ਾਈਲ, ਬੰਬ ਕਿੱਥੇ ਡਿੱਗਿਆ ਹੈਗਾ, ਤੇ ਇਹ ਬੜਾ ਲੋਕ ਸੋਚਦੇ ਹੈਗੇ ਹੈ। ਤਾਂ ਤੁਹਾਨੂੰ ਇਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣਾ, ਜਮਾਂ ਛੋਟੀ ਜਿਹੀ ਹੈ, ਉਹ ਜ਼ਰੂਰ ਸੁਣਿਓ। Red Alert ਤੇ ਬਲੈਕ ਆਊਟ ਦਾ ਮਤਲਬ ਇਹ ਨਹੀਂ ਹੁੰਦਾ ਵੀ ਹਮਲਾ ਹੋ ਗਿਆ। ਇਹਦਾ ਮਤਲਬ ਇਹ ਹੁੰਦਾ ਹੈਗਾ ਵੀ ਹਮਲਾ ਹੋ ਸਕਦਾ ਹੈ। ਜਦੋਂ ਵੀ ਬਾਰਡਰ ਦੇ ਉੱਤੇ ਆਪਣੀ ਇੰਡੀਅਨ ਆਰਮੀ ਤੇ ਪਾਕਿਸਤਾਨ ਦੇ ਨਾਲ ਜਿਹੜੀ ਉੱਥੇ ਵਾਰ ਚੱਲਦੀ ਰਹਿੰਦੀ ਹੈਗੀ ਹੈ, ਲੇਕਿਨ ਜਦੋਂ ਉੱਥੋਂ ਕੋਈ ਇਸ ਤਰ੍ਹਾਂ ਦੀ ਏਅਰ ਸਟ੍ਰਾਈਕ ਦੀ ਐਕਟੀਵਿਟੀ ਕੀਤੀ ਜਾਂਦੀ ਹੈ, ਕੋਈ ਡਰੋਨ ਉਡਾਏ ਜਾਂਦੇ ਆ, ਮੰਨ ਲਓ ਉਹਨਾਂ ਨੇ ਚਾਰ ਡਰੋਨ ਉਡਾਤੇ, ਤੇ ਜੇ ਉਹ ਇੰਡੀਆ ਦੀ ਸੀਮਾ ਦੇ ਵਿੱਚ ਜਦੋਂ ਹੀ ਉਹ ਕ੍ਰੋਸ ਹੋ ਜਾਂਦੇ ਹੈਗੇ ਹੈ, ਤਾਂ ਉੱਥੋਂ ਹੀ ਜਿਹੜੇ ਕਿ ਜ਼ਿਆਦਾ ਸੈਂਸਿਟਿਵ ਸਿਟੀਜ਼ ਹੈਗੀਆਂ ਆਪਣੀਆਂ ਕੋਈ ਵੀ ਪੂਰੇ ਦੇਸ਼ ਦੀਆਂ, ਉੱਥੇ ਇਹ ਜਿਹੜਾ ਨਾਲ ਦੀ ਨਾਲ ਹੀ Red Alert ਘੋਸ਼ਿਤ ਕਰ ਦਿੱਤਾ ਜਾਂਦਾ ਹੈਗਾ। ਜਿਵੇਂ ਮੰਨ ਲਓ ਚਾਰ ਡਰੋਨ ਉਡਾਤੇ ਜਾਂ ਚਾਰ ਮਿਜ਼ਾਈਲਾਂ ਜਿਹੜੀਆਂ ਅੰਦਰ ਐਂਟਰ ਕਰ ਗਈਆਂ, ਉੱਥੋਂ ਬਾਰਡਰ ਤੋਂ ਹੀ ਜਿਹੜਾ ਹੈਗਾ ਨਾਲ ਦੀ ਨਾਲ Red Alert ਘੋਸ਼ਿਤ ਕਰਨ ਵਾਸਤੇ ਅਲਰਟ ਜਾਰੀ ਕਰ ਦਿੱਤਾ ਜਾਂਦਾ ਹੈ। ਤੇ ਜਿਹੜਾ ਡਿਸਟ੍ਰਿਕਟ ਲੈਵਲ ਦੇ ਉੱਤੇ ਹੈ, ਜਿਵੇਂ ਮੰਨ ਲਓ ਆਪਾਂ ਬਠਿੰਡਾ ਲਾ ਲਈਏ, ਪਠਾਨਕੋਟ ਲਾ ਲਈਏ, ਅੰਮ੍ਰਿਤਸਰ ਲਾ ਲਈਏ, ਉੱਧਰ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੇ ਆ, ਜਿਹੜੇ ਜ਼ਿਆਦਾ ਜਿਹੜੇ ਆਪਣੇ ਸੈਂਸਿਟਿਵ ਜਿਹੜੀ ਸਿਟੀਜ਼ ਹੈਗੀਆਂ, ਜਿਨ੍ਹਾਂ ਦੇ ਉੱਤੇ ਖਤਰਾ ਜ਼ਿਆਦਾ ਹੁੰਦਾ ਹੈਗਾ ਵੀ ਇੱਥੇ ਇਹ ਕਰ ਸਕਦੇ ਆ, ਜਿਹੜੇ ਇੰਪੋਰਟੈਂਸ ਹੁੰਦੀ ਹੈਗੀ ਕੋਈ ਚੀਜ਼ਾਂ ਉਹਨਾਂ ਦੇ ਵਿੱਚ ਹੁੰਦੀ ਹੈ ਵੀ ਮੰਨ ਲਓ ਕਿਸੇ ਦੇ ਵਿੱਚ ਏਅਰ ਬੇਸ ਹੈਗਾ, ਕਿਸੇ ਦੇ ਵਿੱਚ ਬਹੁਤ ਵੱਡੀ ਰਿਫਾਈਨਰੀ ਹੈਗੀ ਹੈ, ਉਹ ਇਹੋ ਜਿਹੀਆਂ ਚੀਜ਼ਾਂ ਨੂੰ ਜ਼ਿਆਦਾ ਟਾਰਗੇਟ ਕਰਦੇ ਹੈਗੇ ਆ। ਕੋਈ ਵੀ ਜਿਹੜੀ ਜਦੋਂ ਲੜਾਈ ਲੱਗਦੀ ਹੈਗੀ ਹੈ ਤਾਂ ਜਿਹੜੀ ਦੂਸਰੀ ਕੰਟਰੀ ਹੁੰਦੀ ਹੈ ਉਹ ਇਸ ਤਰ੍ਹਾਂ ਟਾਰਗੇਟ ਕਰਦੀ ਹੈ। ਤੇ ਜਦੋਂ ਉਹ ਛੱਡ ਦਿੱਤੇ ਜਾਂਦੀ ਹੈ, ਮਿਜ਼ਾਈਲਾਂ ਛੱਡਤੀਆਂ, ਮੰਨ ਲਓ ਚਾਰ ਡਰੋਨ ਛੱਡਤੇ, ਤਾਂ ਉੱਥੋਂ Red Alert ਦੇ ਲਈ ਆ ਜਾਂਦਾ ਹੈਗਾ। ਤਾਂ ਆਪਣੇ ਆਪਣੇ ਆਪਾਂ ਸ਼ਹਿਰਾਂ ਦੇ ਵਿੱਚ Red Alert ਲਗਾ ਲੈਂਦੇ ਹਾਂ ਵੀ ਆਪਾਂ ਤਿਆਰ ਹੋ ਜਾਓ ਫਟਾਫਟ, ਬਲੈਕ ਆਊਟ ਕਰ ਦਿੰਦੇ ਹੈਗੇ ਆ, ਲਾਈਟਾਂ ਲੂਟਾਂ ਬੁਝਾ ਦਿੰਦੇ ਹੈਗੇ ਆ। ਜਿਹੜੇ ਲੋਕ ਸੜਕਾਂ ਦੇ ਉੱਤੇ ਤੁਰੇ ਫਿਰਦੇ ਹੈਗੇ ਆ, ਉਹ ਅਲਰਟ ਹੋ ਜਾਂਦੇ ਆ, ਆਪਦੇ ਆਪਦੇ ਘਰਾਂ ਦੇ ਵਿੱਚ ਹੋ ਜਾਂਦੇ ਆ, ਸੇਫ ਸਾਈਡ ਤੇ ਚਲੇ ਜਾਂਦੇ ਹੈਗੇ ਆ। ਜਦੋਂ ਉਹ ਚਾਰ ਮਿਜ਼ਾਈਲਾਂ ਮੰਨ ਲਓ ਜਾਂ ਚਾਰ ਡਰੋਨ ਜਿਹੜੇ ਛੱਡੇ ਸੀਗੇ, ਉਹ ਕਿਤੇ ਹੋਰ ਪਾਸੇ ਚਲੇ ਜਾਂਦੇ ਆ, ਬਠਿੰਡੇ ਦੇ ਵਿੱਚ ਨਹੀਂ ਰਹਿੰਦੇ, ਕਿਸੇ ਆਸੇ-ਪਾਸੇ ਚਲੇ ਜਾਂਦੇ ਤੇ ਉਹ ਡਿਸਟਰੋਏ ਹੋ ਜਾਂਦੇ ਆ। ਚਾਹੇ ਤਾਂ ਉਹ ਡਿੱਗ ਜਾਣ, ਕੋਈ ਨੁਕਸਾਨ ਕਰ ਦੇਣ, ਚਾਹੇ ਉਹਨੂੰ ਆਪਣੀ ਜਿਹੜੀ ਫੋਰਸ ਹੈਗੀ ਉਹਨੂੰ ਹਵਾ ਦੇ ਵਿੱਚ ਹੀ ਤਬਾਹ ਕਰ ਦੇਵੇ। ਜਦੋਂ ਖਤਮ ਹੋ ਜਾਂਦਾ ਹੈਗਾ ਉਹ ਵਾਲਾ ਖਤਰਾ, ਉਸ ਤੋਂ ਬਾਅਦ ਜਿਹੜਾ ਹੈਗਾ ਦੁਬਾਰਾ ਗ੍ਰੀਨ ਸਾਇਰਨ ਵੱਜਦਾ ਹੈਗਾ ਵੀ ਖਤਰਾ ਟਲ ਗਿਆ। ਬਸ ਇਹ ਹੁੰਦਾ। ਹਰ ਇੱਕ ਵਾਰ Red Alert ਦਾ ਮਤਲਬ ਇਹ ਨਹੀਂ ਹੁੰਦਾ ਵੀ ਜਿਹੜੇ ਸ਼ਹਿਰ ਦੇ ਵਿੱਚ ਹੋਇਆ ਵੀ ਉੱਥੇ ਹਮਲੇ ਹੋਣੇ ਸ਼ੁਰੂ ਹੋ ਗਏ, ਉੱਥੇ ਕੋਈ ਮਿਜ਼ਾਈਲਾਂ ਡਿੱਗ ਗਈਆਂ, ਉੱਥੇ ਕੋਈ ਚੀਜ਼ ਡਿੱਗ ਗਈ, ਇਸ ਤਰ੍ਹਾਂ ਕੁਝ ਨਹੀਂ ਹੁੰਦਾ ਗਾ। ਤਾਂ ਇਸ ਕਰਕੇ ਆਪਾਂ ਸਾਵਧਾਨੀ ਰੱਖਣੀ ਹੈ ਇਕੱਲੀ। ਆਪਾਂ ਨੂੰ ਬਹੁਤ ਪਹਿਲਾਂ ਮੈਸੇਜ ਮਿਲ ਜਾਂਦਾ ਹੈਗਾ, ਘੱਟੋ ਘੱਟ 3-4 ਮਿੰਟ ਪਹਿਲਾਂ, 5 ਮਿੰਟ, 10 ਮਿੰਟ ਦਾ ਆਪਾਂ ਨੂੰ ਟਾਈਮ ਮਿਲ ਜਾਂਦਾ ਹੈਗਾ। ਜਿਵੇਂ ਹੀ ਕੋਈ ਬਾਰਡਰ ਤੇ ਐਕਟੀਵਿਟੀ ਹੁੰਦੀ ਹੈ, ਆਪਾਂ ਨੂੰ ਦੱਸ ਦਿੱਤਾ ਜਾਂਦਾ ਹੈ ਤੇ ਆਪਾਂ ਨਾਲ ਦੀ ਨਾਲ ਆਪਾਂ Red Alert ਕਰ ਦਿੰਦੇ ਹਾਂ, ਸਾਇਰਨ ਵੱਜ ਜਾਂਦਾ ਹੈਗਾ। ਤੇ ਜਦੋਂ ਹਟ ਜਾਂਦੀ ਹੈ ਤਾਂ ਆਪਾਂ ਸਾਇਰਨ ਗ੍ਰੀਨ ਵਾਲਾ ਵਜਾ ਕੇ ਆਪਾਂ ਦੱਸ ਦਿੰਦੇ ਹਾਂ ਵੀ ਇੱਕ ਵਾਰ ਸਮੱਸਿਆ ਖਤਮ ਹੋ ਗਈ। ਤੇ ਇਹਦਾ ਕੋਈ ਟਾਈਮ ਨਹੀਂ ਹੁੰਦਾ, ਜਿਵੇਂ ਉੱਥੋਂ ਕੋਈ ਐਕਟੀਵਿਟੀ ਹੋਊਗੀ, ਉਹ 8 ਵਜੇ ਹੋ ਜੇ ਰਾਤ ਨੂੰ, 9 ਵਜੇ ਹੋ ਜੇ ਰਾਤ ਨੂੰ, 11 ਵਜੇ ਹੋ ਜੇ ਰਾਤ ਨੂੰ, 12 ਵਜੇ ਹੋ ਜੇ, 1 ਵਜੇ ਵੀ ਹੋ ਸਕਦੀ ਹੈ। ਇਸ ਕਰਕੇ ਇਹਦਾ ਕੋਈ ਵੀ ਟਾਈਮ ਨਹੀਂ ਹੁੰਦਾ। ਜਦੋਂ ਵੀ ਉੱਥੋਂ ਕੋਈ ਐਕਟੀਵਿਟੀ ਇਸ ਤਰ੍ਹਾਂ ਦੀ ਪਾਈ ਜਾਂਦੀ ਹੈ ਤਾਂ ਉਸ ਉਸ ਟਾਈਮ ਹੀ ਅਲਰਟ ਘੋਸ਼ਿਤ ਕੀਤਾ ਜਾਂਦਾ ਹੈਗਾ, 5-10 ਮਿੰਟ ਪਹਿਲਾਂ ਗੈਪ ਦੇ ਵਿੱਚ ਬਸ। ਇਹ ਜਾਣਕਾਰੀ ਮਤਲਬ ਬਹੁਤ ਲੋਕਾਂ ਦੀ ਕੁਆਇਰੀਜ਼ ਆ ਰਹੀ ਸੀ ਵੀ ਕਿਤੇ ਡਿੱਗ ਗਿਆ, ਕੀ ਹੋ ਗਿਆ, ਕਿੱਥੇ ਅਟੈਕ ਹੋ ਗਿਆ, ਬਠਿੰਡੇ 'ਚ ਕਿੱਥੇ ਡਿੱਗਿਆ, ਕਿੰਨੇ ਡਿੱਗਿਆ, ਤਾਂ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾਗਾ। Thank you ਜੀ।